ਮਾੜਾ ਹੋਇਆ ਜੀ। ਇੱਥੋਂ ਤੱਕ ਅਸੀਂ ਸੋਚਿਆ ਨਹੀਂ ਜੋ ਕੁਝ ਹੋ ਗਿਆ ਜੀ। ਇਹਨਾਂ ਦੇ ਜਿਹੜੇ ਮਾਂ ਪਿਓ ਵਾ, ਉਹ ਬਿਲਕੁਲ ਸੌ ਪਰਸੈਂਟ ਹੈਂਡੀਕੈਪ ਹੈ ਜੀ, ਠੀਕ ਹੈ ਜੀ। ਔਰ ਇੱਥੇ ਏਅਰਟੈਲ ਸਕੂਲ ਵਾ, ਉਹਦੇ ਵਿੱਚ ਬੱਚਾ ਪੜ੍ਹਦਾ ਜੀ ਫ੍ਰੀ, ਜੋ ਵੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਕੱਲ੍ਹ ਸਾਢੇ ਛੇ ਵਜੇ ਤੋਂ ਬਾਅਦ ਨਹੀਂ ਲੱਭਾ ਜੀ ਕੋਈ। ਗੁੱਜਰਾਂ ਦਾ ਡੇਰਾ, ਕੋਈ ਜਿੰਨੇ ਸ਼ਿਕਰਵਾਰ ਵਾ, ਸਾਰਾ ਪਰਿਵਾਰ ਹੀ, ਸਾਰੇ ਪਿੰਡਾਂ ਦੇ ਲਾਗੇ ਛਾਗੇ ਸਰਪੰਚ ਸਾਡੇ ਸੁਖਜਿੰਦਰ ਮੈਡਮ ਜੀ ਸਾਰੇ ਨਾਲ ਗਏ ਜੀ। ਅਤੇ ਸਵੇਰੇ ਫਿਰ ਭੈਣ ਜੀ ਨੇ ਵੇਖਿਆ ਸਾਡੇ ਮੁਹੱਲਿਓਂ, ਅਤੇ ਇਹਨਾਂ ਦਾ ਬੈਗ ਜਿਹੜਾ ਨਾਲ ਸੀ, ਅਤੇ ਬੈਗ ਦੇ ਨਾਲ ਫਿਰ ਬਾਹਰ ਕੱਢਿਆ ਜੀ ਪੌੜੀ ਲਾ ਕੇ। ਤੀਹ ਬੱਤੀ ਫੁੱਟ ਤੋਂ ਮਤਲਬ ਦੱਸਣ ਦੇ ਵੀ ਥੱਲੇ ਡੂੰਘਾ ਸੀ।
ਨਾ ਉਹ ਬੋਲਤਾ ਨਾ ਰਹਿਣ ਦਿਓ, ਕੋਈ ਨਹੀਂ।
ਉਹ ਹਾਂਜੀ।
ਆਹ ਕਿਹੜਾ ਪਿੰਡ ਜੀ?
ਜੀ, ਮੇਰਾ ਨਾਮ ਪ੍ਰਕਾਸ਼ ਸਿੰਘ ਹੈ, ਮੈਂਬਰ ਪੰਚਾਇਤ ਸਾਬਕਾ ਮੈਂ ਸਿਆਲਕਾ।
ਤੇ ਕੀ ਮਾਮਲਾ ਹੈ ਜਿਹੜਾ ਬੱਚਾ ਡੈਥ ਹੋਈ ਜੀ?
ਇਹ ਜੀ ਅਸੀਂ ਡੇਰੇ 'ਤੇ ਰਹਿੰਦੇ ਹਾਂ ਅਤੇ ਪਿੰਡੋਂ ਰਾਤ ਇਹ ਬੱਚਾ ਸਾਡਾ ਜਿਹੜਾ ਹੈਗਾ ਸੀ, ਲ- ਕੀ ਨਾਮ ਉਹਦਾ?
ਦਿਲ ਜਾਨ।
ਦਿਲਜਾਨ। ਇਹ ਕਿਤੇ ਖੇਡਦਾ ਖੇਡਦਾ ਪਤੰਗ ਦੇ ਮਗਰ ਛੱਪੜ ਵੱਲ ਗਿਆ ਵਾ ਅਤੇ ਉੱਥੇ ਪਤਾ ਨਹੀਂ ਲੱਗਾ, ਹਨੇਰਾ ਹੋ ਗਿਆ ਅਤੇ ਮੁੜ ਕੇ ਸਾਰਾ ਪਿੰਡ ਜੋ ਬੰਦੇ ਜੋ ਨਿਆਣੇ ਸਾਰੇ ਲੱਭਦੇ ਲੁਭਦੇ ਰਹੇ ਆਸ ਪਾਸ ਖੇਤਾਂ 'ਚ, ਡਰੇਨ ਵੱਲ, ਲਾਗਲਿਆਂ ਪਿੰਡਾਂ 'ਚ ਅਨਾਉਂਸਮੈਂਟ ਕਰਾਈ ਗਈ ਆ, ਕੋਈ ਪਤਾ ਨਾ ਲੱਗਾ ਹੈਗਾ। ਅਤੇ ਆਰੰਭ ਕੇ ਦਸ ਬਾਰਾਂ ਵਜੇ ਤੱਕ ਅਸੀਂ ਜਾ ਕੇ ਰਿਪੋਰਟ ਦਿੱਤੀ ਇੱਥੇ ਚੌਂਕੀ 'ਚ।
ਹਾਂਜੀ।
ਅਤੇ ਉਹਨਾਂ ਰਿਪੋਰਟ ਲਿਖ ਲਈ ਆ ਅਤੇ ਦਿਨੇ ਸਵੇਰੇ ਸਵੇਰੇ ਵੇਖਿਆ ਤੇ ਛੱਪੜ 'ਚ ਇਹਦਾ ਬੈਗ ਤਰਨ ਡਿਆ ਸੀ। ਹਨੇਰਾ ਹੋਣ ਦੇ ਕਾਰਨ ਤੇ ਫਿਰ ਸਵੇਰੇ ਦੇਖਿਆ ਤੇ ਛੱਪੜ 'ਚ ਸਾਨੂੰ ਇਹਨਾਂ ਦੀ ਲਾਸ਼ ਮਿਲੀ ਜਿੱਦਾਂ।
ਇਹ ਕੁਝ ਲੋਕਾਂ ਕੋਲ ਪਤਾ ਲੱਗਾ ਵੀ ਜਿਹੜਾ ਬੱਚੇ ਦੇ ਮਾਂ ਪਿਓ ਉਹ ਵੀ ਹੈਂਡੀਕੈਪਟ ਨੇ, ਉਹਨਾਂ ਦਾ ਕੋਈ ਕਮਾਈ ਦਾ ਸੋਰਸ ਨਹੀਂ ਹੈਗਾ।
ਹਾਂਜੀ। ਹਾਂਜੀ, ਇਹਨਾਂ ਦੇ ਜਿਹੜੇ ਮਾਂ ਪਿਓ ਸੀਗੇ ਉਹ ਦੋਵੇਂ ਬੱਚੇ ਨਾਲ, ਦੋਵੇਂ ਮਾਂ ਪਿਓ ਜਿਹੜੇ ਹੈਂਡੀਕੈਪਟ ਆ, ਮਸਾਂ ਘਰ ਦਾ ਗੁਜ਼ਾਰਾ ਹੁੰਦਾ ਸੀ ਇਹਨਾਂ ਦੇ ਸਿਰ 'ਤੇ, ਬੱਚੇ ਦੇ ਸਿਰ 'ਤੇ ਆਪਣਾ ਟਾਈਮ ਪਾਸ ਕਰਨ ਡਏ ਸੀ ਕਿ ਚਲੋ ਸਾਡਾ ਬੱਚਾ ਜਵਾਨ ਹੋਊਗਾ ਅਤੇ ਸਾਨੂੰ ਕੋਈ ਕਮਾਈ ਦਾ ਸਾਧਨ ਮਿਲੂਗਾ। ਹੋਰ ਇਹਨਾਂ ਦਾ ਸੋਰਸਸ ਕੋਈ ਨਹੀਂ ਹੈਗਾ ਇਨਕਮ ਦਾ। ਅਤੇ ਸੋ ਅਸੀਂ ਮੰਗ ਕਰਦੇ ਹਾਂ ਪਿੰਡ ਵਾਲੇ ਸਾਰੇ ਜਾਂ ਇਹਨਾਂ ਦੇ ਪਰਿਵਾਰ ਵਾਲੇ ਕਿ ਸਾਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਗੌਰਮੈਂਟ ਵੱਲੋਂ।
ਹਾਂਜੀ, ਮੇਰੇ ਪਿੰਡ ਵਿੱਚ ਅੱਜ ਨਾ ਗਿਆਰਾਂ ਬਾਰਾਂ ਸਾਲ ਦਾ ਬੱਚਾ ਸੀ, ਜੋ ਰਾਤ ਦਾ ਪਤੰਗ ਫੜਦਾ ਫੜਦਾ ਉਹ ਛੱਪੜ 'ਚ ਚਲੇ ਗਿਆ। ਬਹੁਤ ਜ਼ਿਆਦਾ ਮੰਦਭਾਗੀ ਘਟਨਾ ਵਾ ਇਹ ਜਿਹੜੀ, ਅਤੇ ਕੁਛ ਕਹਿ ਨਹੀਂ ਸਕਦੀ ਵੀ ਜਿੰਨਾ ਸਾਨੂੰ ਇਹ ਸਦਮਾ ਇਸ ਮੌਤ ਨੇ ਪਹੁੰਚਾਇਆ ਵਾ, ਕਿਉਂਕਿ ਸਾਰੀ ਰਾਤ ਬੈਠੇ ਅਸੀਂ ਲੱਭਦੇ ਰਹੇ ਹਾਂ, ਪਰ ਨਹੀਂ ਲੱਭਿਆ। ਸਵੇਰੇ ਅੱਠ ਸਵਾ ਅੱਠ ਵਜੇ ਬੱਚਾ ਦੀ ਡੈੱਡ ਬੋਡੀ ਅਸੀਂ ਲੈ ਲਈ ਆ। ਅਤੇ ਮੈਂ ਇਹ ਤਾਂ ਸਰਕਾਰਾਂ ਨੂੰ ਕਹੂੰਗੀ ਕਿ ਜੇ ਕਿਤੇ ਸਾਡੇ ਪਿੰਡਾਂ ਨੂੰ ਛੱਪੜ ਸਾਫ਼ ਕਰਨ ਦੀਆਂ ਗਰਾਂਟਾਂ ਮਿਲੀਆਂ ਹੁੰਦੀਆਂ ਤਾਂ ਅੱਜ ਸਾਨੂੰ ਇਹ ਦਿਨ ਨਾ ਵੇਖਣਾ ਮਿਲਦਾ। ਹੁਣ ਮੈਂ ਬਹੁਤ ਹੀ ਤਰਲੇ ਲੈ ਕੇ ਇੱਕ ਛੱਪੜ ਦੀ ਸਫਾਈ ਕਰਾਈ ਆ ਅਤੇ ਉਹ ਜਿੰਨੇ ਕੁ ਮੈਨੂੰ ਪੈਸੇ ਮਿਲੇ, ਉਹਦੇ ਨਾਲ ਜਿੰਨੀ ਕੁ ਹੋ ਸਕਦੀ ਸੀ ਉਹ ਮੈਂ ਕਰਵਾ ਦਿੱਤੀ। ਮੈਂ ਬਹੁਤ ਚਿਰ ਤੋਂ ਇਹ ਸਰਕਾਰ ਦੇ ਅੱਗੇ ਗੁਜ਼ਾਰਿਸ਼ ਕਰਦੀ ਸੀ ਕਿ ਮੈਨੂੰ ਇਹ ਜਿਹੜੀਆਂ ਵਾ ਛੱਪੜ ਸਾਫ਼ ਕਰਨ ਦੀਆਂ ਗਰਾਂਟਾਂ ਦਿੱਤੀਆਂ ਜਾਣ ਅਤੇ ਸਾਡੇ ਪਿੰਡ ਦੇ ਜੇ ਛੱਪੜਾਂ ਦੀ ਸਫਾਈ ਹੁੰਦੀ ਤਾਂ ਅੱਜ ਸਾਨੂੰ ਇਹ ਦਿਨ ਵੇਖਣਾ ਨਾ ਮਿਲਦਾ।
ਸਰਪੰਚ ਜੀ, ਇਸ ਸੰਬੰਧੀ ਕੋਈ ਮਤਾ ਪਾ ਕੇ ਦਿੱਤਾ ਬੀ ਡੀ ਓ ਸਾਹਿਬ ਨੂੰ ਛੱਪੜ ਦੀ ਸਾਫ਼ ਸਫਾਈ ਸੰਬੰਧੀ?
ਹਾਂ, ਸਫਾਈ ਦੇ ਸੰਬੰਧੀ ਮੈਂ ਬਹੁਤ ਵਾਰ ਮਿਲੀ ਹਾਂ।
ਜੀ।
ਐਤਕੀ ਬੀ ਡੀ ਓ ਸਾਹਿਬ ਨੇ ਮੇਰੀ ਮਤਲਬ ਬਹੁਤ ਮਦਦ ਕੀਤੀ ਅਤੇ ਮੈਨੂੰ ਇੱਕ ਛੱਪੜ ਸਾਫ਼ ਕਰਨ ਦਾ ਮੌਕਾ ਮਿਲਿਆ ਅਤੇ ਇਹਦੇ ਲਈ ਤਾਂ ਮੈਂ ਬਹੁਤ ਉਤਾਵਲੀ ਸੀ ਵੀ ਇਹ ਵੀ ਛੱਪੜ ਹੋਵੇ, ਪਰ ਮੈਨੂੰ ਨਹੀਂ ਗਰਾਂਟ ਨਹੀਂ ਮਿਲੀ।
ਜੀ। ਹੁਣ ਆਹ ਜਿਹੜੀ ਘਟਨਾ ਵਾਪਰੀ ਇਹਨੂੰ ਦੇਖਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਂ ਸਰਕਾਰ ਨੂੰ ਕਹੂੰਗੀ ਕਿ ਇਹੋ ਜਿਹੀਆਂ ਜਿਹੜੀਆਂ ਘਟਨਾ ਵਾਪਰ ਰਹੀਆਂ ਪਿੰਡਾਂ ਵਿੱਚ, ਹੇਠਲੇ ਪੱਧਰ 'ਤੇ ਆ ਕੇ ਇਹਨਾਂ ਨੂੰ ਵੇਖਿਆ ਜਾਵੇ ਕਿ ਗਰਾਊਂਡ ਲੈਵਲ 'ਤੇ ਕੀ ਹਾਲਾਤ ਆ ਅਤੇ ਪਿੰਡਾਂ ਦਾ ਖਾਸ ਕਰਕੇ ਧਿਆਨ ਦਿੱਤਾ ਜਾਵੇ, ਜੋ ਕਿ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵਾ ਉਹ ਨਾ ਵਾਪਰਨ।
ਕਹਿੰਦੇ ਸੀ ਵੀ ਜਿਹੜਾ ਬੱਚੇ ਦਾ ਮਾਂ ਪਿਓ ਉਹ ਹੈਂਡੀਕੈਪਟ ਨੇ।
ਬਿਲਕੁਲ ਜੀ, ਉਹ ਬੜੇ ਹੀ ਗਰੀਬ ਪਰਿਵਾਰ ਅਤੇ ਦੋਵੇਂ ਮਾਂ ਬਾਪ ਜਿਹੜੇ ਆ ਨਾ, ਉਹ ਚੱਲ ਫਿਰ ਨਹੀਂ ਸਕਦੇ, ਉਹ ਰਿੜ ਕੇ ਹੀ ਆਪਣਾ ਗੁਜ਼ਾਰਾ ਕਰਦੇ ਆ। ਅਤੇ ਇਹ ਬੱਚਾ ਬਾਰਾਂ ਸਾਲ ਦਾ ਸੀ, ਇਹ ਇਹਨੂੰ ਵੀ ਇਸਦੀ ਭੂਆ ਨੇ ਪਾਲ ਕੇ ਇਹਨੂੰ ਦਿੱਤਾ ਹੋਇਆ ਸੀ। ਬੜਾ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਇਹ ਬੱਚਾ।
ਠੀਕ ਹੈ, ਓਕੇ।